ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਭਰਾ ਪਿੰਡ 'ਚ ਛੇ ਸਾਲਾਂ ਤੋਂ ਲੱਗਦੀ ਆ ਰਹੀ ਪੰਦਰਵਾੜਾ ਮੀਟਿੰਗ ਲਾਈ। ਮੀਟਿੰਗ ਦੇ ਵਿੱਚ ਇਹ ਚਿੰਤਾ ਜਿਹੜੀ ਆ ਆਮ ਸਾਡੇ ਆਗੂਆਂ ਵੱਲੋਂ ਕੀਤੀ ਗਈ ਆ, ਇਹ ਬਹੁਤ ਵੱਡੀ ਗੱਲ ਵਾ, ਕਿਉਂਕਿ ਆਗੂਆਂ ਵੱਲੋਂ ਇਹ ਗੱਲਾਂ ਆਈਆਂ ਵਾ ਵੀ ਰੱਸੀ ਸੜ ਗਈ ਆ ਪਰ ਵੱਟ ਨਹੀਂ ਗਿਆ। ਮੋਦੀ ਨੇ ਉਹੋ ਹੀ ਕਾਰਨਾਮਾ ਜਿਹੜਾ ਵਾ ਉਹ ਕਰਨ ਦੀ ਤਿਆਰੀ ਆ। ਜਿਹੜਾ ਆਪਾਂ ਕਹਿ ਰਹੇ ਹਾਂ ਬਿਜਲੀ ਬੋਰਡ ਸਾਡੀ ਮਲਕੀਅਤ ਆ, ਉਹ ਰਵੇ, ਉਹਨੂੰ ਦੁਬਾਰਾ ਤੋਂ ਫੇਰ ਉਹਨੇ ਸਟੈਂਡ ਕਰ ਲਿਆ ਤੇ ਭਗਵੰਤ ਮਾਨ ਸਰਕਾਰ ਨੂੰ ਪਤਾ ਲੱਗਾ ਵੀ ਹੁਕਮ ਚਾੜ੍ਹੇ ਆ ਵੀ ਚਿੱਪ ਵਾਲੇ ਮੀਟਰ ਭਾਈ ਲਾ, ਮੁੱਲ ਦੀ ਬੱਤੀ ਜਿਹੜੀ ਆ ਪਹਿਲਾਂ ਪੈਸੇ ਭਰ ਕੇ ਮੋਬਾਈਲਾਂ ਨੂੰ ਮਿਲੂਗੀ। ਇਹਦੇ ਤੇ ਹੁਣ ਪੰਜਾਬ ਦੇ, ਦੇਸ਼ ਦੇ ਲੋਕੋ, ਆਪਣੀ ਕੀ ਪ੍ਰਤੀਕਿਰਿਆ ਹੋਵੇ, ਕੀ ਇਹਨੂੰ ਮੰਨ ਲੈਣਾ ਚਾਹੀਦਾ ਵਾ ਜਾਂ ਇਹਦੇ ਤੇ ਆਪਣੇ ਆਪ ਨੂੰ ਸਮੇਂ ਦੇ ਹਾਣ ਦੇ ਕਰਕੇ ਇਹ ਤੇ ਲੜਾਈ ਆਰੰਭਣੀ ਚਾਹੀਦੀ ਆ ਵੀ ਐਮਐਸਪੀ ਗਰੰਟਰ ਦੇ ਕਾਨੂੰਨ ਤੋਂ ਮੋਦੀ ਭੱਜ ਗਿਆ, ਫਸਲੀ ਬੀਮਾ ਯੋਜਨਾ ਤੋਂ ਭੱਜ ਗਿਆ, ਦਸ ਹਜ਼ਾਰ ਕਿਸਾਨਾਂ ਮਜ਼ਦੂਰਾਂ ਦੀ ਪੈਨਸ਼ਨ ਤੋਂ ਭੱਜ ਗਿਆ, ਉਹਦੇ ਬਾਰੇ ਕੋਈ ਚਿੰਤਾ ਨਹੀਂ, ਅ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਤੋਂ ਭੱਜ ਗਿਆ। ਆਹ ਚਿੰਤਾ ਵਾ ਵੀ ਕਾਰਪੋਰੇਟਰਾਂ ਨੂੰ ਬਿਜਲੀ ਬੋਰਡ ਦਾ ਜਨਤਕ ਅਦਾਰਾ ਪੂਰੇ ਦੇਸ਼ ਚੋਂ ਉਹਨਾਂ ਦੇ ਹਵਾਲੇ ਕਰਕੇ ਲੋਕਾਂ ਦੀ ਲੁੱਟ ਕਿਵੇਂ ਕਰਾਉਣੀ ਆ, ਪਾਣੀਆਂ ਤੇ ਕਬਜ਼ਾ ਕਿਵੇਂ ਕਰਾਉਣਾ ਵਾ। ਇਹ ਜੇ ਚਿੰਤਾਵਾਂ ਉਹਨੂੰ ਆ ਤੇ ਫਿਰ ਸਾਨੂੰ ਵੀ ਇਹ ਚਿੰਤਾਵਾਂ ਹੋਣੀਆਂ ਚਾਹੀਦੀਆਂ ਵਾ ਵੀ ਇਹ ਭਾਰਤ ਦੇ ਲੋਕ ਵਾ, ਭਾਰਤ ਦੇ ਲੋਕ ਕੁਦਰਤੀ ਸੋਮਿਆਂ ਤੇ ਕਿਸੇ ਦਾ ਵੀ ਕਬਜ਼ਾ ਨਹੀਂ ਹੋਣ ਦੇਣਗੇ। ਜਿਹੜੇ ਪਬਲਿਕ ਦੇ ਅਦਾਰੇ ਉਹ ਪਬਲਿਕ ਦੇ ਰਹਿਣ, ਇਹਦੇ ਵਾਸਤੇ ਲੜਾਈ ਜਿਹੜੀ ਉਹ ਵੱਡੀ ਚੱਲੂਗੀ। ਸਾਡਾ ਗੁਰਦਾਸਪੁਰ ਤੋਂ ਵੀਹ ਜ- ਜੂਨ ਨੂੰ ਵੱਡਾ ਜਥਾ ਜਾ ਰਿਹਾ ਤੇ ਤਰਨਤਾਰਨ ਤੋਂ ਦਸ ਜੁਲਾਈ ਨੂੰ ਜਿਹੜੇ ਜਥੇ ਜਾਣਗੇ, ਉਹ ਦੱਸਣਗੇ ਸਮੇਂ ਦੇ ਹਾਕਮਾਂ ਨੂੰ ਵੀ ਇਹ ਲੋਕ ਜੇ ਚੋਣ ਜਾਬਤੇ ਦੇ ਲੜਾਈ ਦੇ ਮੈਦਾਨ ਦੇ ਵਿੱਚ ਵਾ ਤੇ ਅੱਜ ਵੀ ਲੜਾਈ ਦੇ ਮੈਦਾਨ ਦੇ ਵਿੱਚ ਆ। ਹਰ ਹਾਲ ਦੇ ਵਿੱਚ ਭਾਰਤ ਦੇ ਇੱਕ ਸੌ ਚਾਲੀ ਕਰੋੜ ਭਾਰਤੀ ਲੋਕਾਂ ਨੂੰ ਇਕੱਠੇ ਕਰਕੇ ਪੰਜ ਪੰਜ ਏਕੜ ਜ਼ਮੀਨ ਹਰ ਇੱਕ ਦੇ ਹਿੱਸੇ ਆਵੇ, ਵੱਡਿਆਂ ਘਰਾਣਿਆਂ ਤੋਂ ਜ਼ਮੀਨਾਂ ਲੈ ਕੇ ਜਿਹੜੀਆਂ ਉਹ ਬੇਜ਼ਮੀਨਾਂ 'ਚ ਵੰਡੀਆਂ ਜਾਣ, ਇਹ ਲੜਾਈਆਂ ਜਿਹੜੀਆਂ ਉਹ ਲੜੀਆਂ ਜਾਣਗੀਆਂ। ਤੇ ਜਿਹੜਾ ਜ਼ਮੀਨ ਐਕੁਇਜ਼ੀਸ਼ਨ ਐਕਟ ਵਾ ਉਹ ਰੱਦ ਕਰਕੇ ਸੌ ਪਰਸੈਂਟ ਸਹਿਮਤੀ ਜਿਹੜੀ ਆ ਉਹ ਕਿਸਾਨਾਂ ਮਜ਼ਦੂਰਾਂ ਦੀ ਹੋਵੇ, ਉਹ ਤੋਂ ਬਗੈਰ ਜ਼ਮੀਨ ਕਿਸੇ ਵੀ ਕਾਰਪੋਰੇਟ ਨੂੰ ਨਾ ਦਿੱਤੀ ਜਾਵੇ, ਇਹਦੇ ਤੇ ਲੜਾਈ ਆ। ਸੋ ਆਓ ਇਕੱਠੇ ਹੋਈਏ, ਇਕੱਠੇ ਹੋ ਕੇ ਏਕਾ ਤੇ ਸੰਘਰਸ਼ ਇਹਨੂੰ ਹਥਿਆਰ ਵੀ ਬਣਾਈਏ ਤੇ ਇਸੇ ਨਾਲ ਹੀ ਹੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।